ਕੈਮਰੇ ਦੇ ਉੱਤੇ ਅਸੀਂ ਗੱਲਬਾਤ ਕਰਨ ਲੱਗੇ ਹਾਂ ਉਸ ਬੱਚੇ ਦੀ ਮਾਤਾ ਦੇ ਨਾਲ, ਜਿਸ ਬੱਚੇ ਦੀ ਲਾਸ਼ ਇੱਥੇ ਰੱਖੀ ਹੋਈ ਹੈ। ਬੱਚਾ ਘਰ ਤੋਂ ਦੂਰ ਸੀ, ਕੁਛ ਦੂਰੀ ਤੇ ਸੀਗਾ ਜੀ?
ਥੋੜੀ ਦੂਰੇ ਸੀਗਾ ਜੀ।
ਖੇਡਦੇ ਹੁੰਦੇ ਨੇ, ਇੱਕ ਪ੍ਰਵਾਸੀ ਮਜ਼ਦੂਰਾਂ ਜਿਹਨੇ ਸ਼ਰਾਬ ਪੀਤੀ ਹੋਈ ਹੈ ਤੇ ਉਹਨੇ ਜਾ ਕੇ ਬੱਚਿਆਂ ਦੇ ਵਿੱਚ ਸਾਈਕਲ ਮਾਰਿਆ ਤੇ ਉਹ ਗਾਲੀ ਗਲੋਚ ਕਰਨ ਲੱਗੇ। ਜਿਹੜੇ ਸਾਡੇ ਬੱਚੇ ਸੀ, ਉਹਨੇ ਕਹਿੰਦੇ ਵੀ ਇੱਥੇ ਗਾਲ ਨਾ ਕੱਢੋ, ਇੱਥੇ ਮੌਤ ਹੋਈ ਹੈ, ਵੀ ਆਪਣੇ ਆਪਣੇ ਘਰੇ ਚਲੇ ਜਾਓ। ਜਿਨ੍ਹਾਂ ਨੇ ਚਾਕੂ ਮਾਰਿਆ ਤੇ ਉਹ ਕਹਿੰਦੇ ਵੀ 5 ਮਿੰਟ ਰੁਕ, ਆਣ ਸਾਰ ਉਹਨਾਂ ਮੁੰਡਿਆਂ ਨੇ ਵਾਰ ਕਰਤੇ ਚਾਕੂ।
ਦੂਜਾ ਬੱਚਾ ਵੀ ਤੁਹਾਡਾ ਉਹਦਾ ਦੋਸਤ ਸੀ ਜੀ ਜਾਂ ਮਤਲਬ ਕਿ ਆ ਇਕੱਠੇ ਸੀਗੇ ਉਹ ਦੋਨੋਂ?
ਦੋਸਤ ਦੀ ਜਾਨ ਤੋਂ ਵੀ ਪਿਆਰਾ ਦੋਸਤ ਥਾ ਉਹਕਾ ਜੀ।
ਅੱਛਾ ਜੀ।
ਦੋ ਇਕੱਠੇ ਰਹਿੰਦੇ ਸੀਗੇ।
ਦੇਖੋ, ਜਿਵੇਂ ਬੱਚੇ ਦੇ ਚਾਕੂ ਮਾਰਿਆ ਸੀਗਾ, ਕੋਈ ਵੀ ਬੰਦਾ ਇਹਦੀ ਹੈਲਪ ਕਰਨ ਲਈ ਤਿਆਰ ਨਹੀਂ, ਕਿਉਂ? ਸਭ ਦੇ ਹੱਥ ਬੰਨੇ ਹੋਏ ਨੇ।
ਅਸੀਂ ਤਾਂ ਜਦੀ ਚਲੇ ਗਏ ਤੇ ਜਦ ਮੈਨੂੰ ਪਤਾ ਲੱਗਿਆ, ਮੈਂ ਜਦੀ ਚਲੀ ਗਈ ਤੀ ਜੀ ਉੱਥੇ।
ਅੱਛਾ, ਤੁਹਾਡੇ ਜਾਏ ਤੋਂ ਚੱਕਿਆ ਫਿਰ?
ਹਾਂਜੀ, ਪਹਿਲਾਂ ਕਿਸੇ ਨੇ ਹੱਥ ਨਹੀਂ ਲਗਾਇਆ, ਮੈਂ ਚੱਕਣ ਲੱਗੀ ਤਾਂ ਮੇਰੇ ਇੰਨੇ ਹੱਥ ਉਹਦੀ ਬਾਂਹ ਉੱਤੇ ਗਰਦਨ 'ਚ ਚਲਿਆ ਗਿਆ। ਹਾਂਜੀ, ਫਿਰ ਮੇਰੇ ਤੋਂ ਨਹੀਂ ਚੱਕ ਹੋ ਗਿਆ, ਫਿਰ ਮੇਰੀ ਤਾਈ ਚੱਕ ਕੇ ਲੈ ਗਈ, ਪੜੋਸਣ ਸਾਡੀ।
ਤੇ ਹੁਣ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਆ ਕੇ?
ਬਸ ਐਂ ਕਹਿ ਦਿੰਦੇ ਆ ਜੀ, ਇਨਸਾਫ ਦਵਾਵਾਂ, ਮਤਲਬ ਪਕੜ ਲਾਂਗੇ, ਤੁਹਾਡੇ ਪੇਸ਼ ਕਰ ਦੂੰਗੇ ਸਾਹਮਣੇ। ਤੇ ਜੇ ਇੱਕ ਪਕੜ ਲਿਆ, ਇੱਕ ਪਕੜ ਲਿਆ, ਜੇ ਪਕੜ ਲਿਆ ਉਹਨੂੰ ਮੇਰੇ ਸਾਹਮਣੇ ਕਰ ਦੋ।
ਕੀ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੱਕ ਇਨਸਾਫ ਤੱਕੇ ਜਾਂ ਹੋਰਾਂ ਦੇ ਬੱਚੇ ਨਾ ਇਸ ਤਰ੍ਹਾਂ ਹੋਣ?
ਹੋਰਾਂ ਦੇ ਬੱਚੇ।
ਸਾਡੇ ਨਾਲ ਤਾਂ ਜੋ ਬੀਤ ਗਈ ਜੀ ਬੀਤ ਗਈ ਜੀ, ਤਾਂ ਕਿ ਆਉਣ ਵਾਲੇ ਸਮੇਂ 'ਚ ਨਾ ਕਿਸੇ ਨੂੰ ਵੀ ਆਪਣੇ ਬੱਚੇ ਦੀ ਇਹ ਹਾਲਾਤ ਨਾ ਦੇਖਣੇ।
ਤੇ ਅੱਜ ਤਾਂ ਜੇ ਮੇਰਾ ਬੱਚਾ ਮਾਰਿਆ, ਕੱਲ ਨੂੰ ਮੇਰੀ ਵੀ ਦੋ ਬੱਚੀਆਂ ਨੇ, ਕੋਈ ਇਹਨਾਂ ਨੂੰ ਵੀ ਹੱਥ ਪਾਊਗਾ ਜੀ।
ਇਹ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਜੀ ਲਾਲਚ ਦਿੰਦੇ ਆ ਜੀ? ਕਿਉਂਕਿ ਪ੍ਰਸ਼ਾਸਨ ਅਕਸਰ ਕਰਦਾ ਜੀ ਸਮਝੌਤੇ ਹੋ ਜਾਏ।
ਜੇਕਰ ਸਾਨੂੰ ਕੋਈ ਲਾਲਚ ਵੀ ਦਿੰਦਾ ਹੈ ਨਾ ਕਿ ਅਸੀਂ ਇੰਨੇ ਪੈਸੇ ਦੇਵਾਂਗੇ, ਅਸੀਂ ਉਹਨੂੰ ਇਹ ਕੁਐਸਚਨ ਪੁੱਟ ਕਰਾਂਗੇ, ਤੁਸੀਂ ਆਪਦੇ ਮੁੰਡੇ ਦੀ ਇੱਕ ਅੱਖ ਜਾਂ ਇੱਕ ਕਿਡਨੀ ਦੇ ਦਿਓ। ਜੇ ਸਾਨੂੰ ਕੋਈ 25 ਦੀ ਵੀ ਕਹਿੰਦਾ ਨਾ, ਅਸੀਂ ਉਹਨੂੰ 50 ਦੇਣ ਨੂੰ ਤਿਆਰ ਹਾਂ, ਜੇ ਕੋਈ ਵੀ ਲਾਲਚ ਦਿੰਦਾ। ਅਸੀਂ ਤਾਂ ਇਹੀ ਗੱਲ ਕਹਾਂਗੇ, ਆਪਦੇ ਬੱਚੇ ਦੀ ਕਿਡਨੀ ਜਾਂ ਆਪਣੇ ਬੱਚੇ ਦੀ ਇੱਕ ਅੱਖ ਹੀ ਸਾਨੂੰ ਦੇ ਦਿਓ, ਅਸੀਂ ਤੁਹਾਨੂੰ 50 ਦਿੰਦੇ ਹਾਂ। ਤੁਸੀਂ ਤਾਂ ਸਾਡੇ ਬੱਚੇ ਦੀ ਜਾਨ ਦੀ ਕੀਮਤ ਲਾ ਰਹੇ ਹੋ।
ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹੀ। ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਚਰਚਾ ਕਰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਘਟਨਾ ਘਟਦੀ ਹੈ, ਉਸ ਤੋਂ ਬਾਅਦ ਧਰਨਾ ਲਾ ਦਿੱਤਾ ਜਾਂਦਾ ਹੈ ਜਾਂ ਤਾਂ ਉੱਥੇ ਫਿਰ ਸਮਝੌਤੇ ਹੋ ਜਾਂਦੇ ਆ, ਪਰ ਬਹੁਤ ਘੱਟ ਵਾਰੀ ਇਨਸਾਫ ਮਿਲਦਾ ਹੈ। ਤੇ ਹੁਣ ਵੀ ਪ੍ਰਵਾਸੀਆਂ ਦੇ ਖਿਲਾਫ ਇਹ ਮੋਰਚਾ ਲੱਗਿਆ ਹੋਇਆ ਹੈ ਤੇ ਪਰਿਵਾਰ ਜਿਹੜਾ ਪੀੜਤ ਹੈ, ਉਹ ਇਹ ਕਹਿ ਰਿਹਾ ਵੀ ਸਾਡੇ ਬੱਚੇ ਦੀ ਲਾਸ਼ ਇਹ ਪਈ ਹੈ, ਪਰ ਸਾਡੇ ਬੱਚੇ ਦਾ ਹੁਣ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਬਹੁਤ ਸਾਰੀਆਂ ਸਪੀਚਾਂ ਤੁਸੀਂ ਕੈਮਰੇ ਦੇ ਉੱਤੇ ਸੁਣੀਆਂ, ਪਰ ਅੱਜ ਕੈਮਰੇ ਦੇ ਉੱਤੇ ਅਸੀਂ ਗੱਲਬਾਤ ਕਰਨ ਲੱਗੇ ਹਾਂ ਉਸ ਬੱਚੇ ਦੀ ਮਾਤਾ ਦੇ ਨਾਲ, ਜਿਸ ਬੱਚੇ ਦੀ ਲਾਸ਼ ਇੱਥੇ ਰੱਖੀ ਹੋਈ ਹੈ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸੋਨੀਆ ਜੀ।
ਹਾਂਜੀ।
ਸੋਨੀਆ ਜੀ ਮੇਰਾ ਨਾਮ।
ਤੇ ਕਿਵੇਂ ਵੇਖਦੇ ਹੋ ਇਹ ਸਾਰੀ ਜਿਹੜੀ ਘਟਨਾ ਘਟਦੀ ਹੈ, ਤੁਹਾਨੂੰ ਕਦੋਂ ਤੁਹਾਡੇ ਅੱਖਾਂ ਸਾਹਮਣੇ ਹੋਇਆ ਸੀ ਜਦੋਂ ਇਹ ਸਾਰਾ ਹੁੰਦਾ ਜੀ?
ਨਹੀਂ ਜੀ।
ਹਾਂਜੀ।
ਮੇਰੀ ਅੱਖਾਂ ਸਾਹਮਣੇ ਮੈਂ ਹੋਣ ਦਿੰਦੀ? ਮੇਰੀ ਅੱਖਾਂ ਸਾਹਮਣੇ ਕੋਈ ਮਾਰਦਾ, ਮੇਰੇ ਬੱਚੇ ਨੂੰ ਛੂਹ ਜਾਂਦਾ, ਮੈਂ ਕਰਨ ਦੇ ਦਿੰਦੀ ਜੀ? ਮੇਰੇ ਤਾਂ ਅੱਖਾਂ ਪਰੋਖਿਆ ਹੀ ਹੋਇਆ ਜੀ ਜੋ ਹੋਇਆ। ਮੈਂ ਤਾਂ ਹੈ ਨਹੀਂ ਸੀਗੀ ਘਰ।
ਉਦੋਂ ਤੁਸੀਂ ਬੱਚਾ ਘਰ ਤੋਂ ਦੂਰ ਸੀ, ਕੁਛ ਦੂਰੀ ਤੇ ਸੀਗਾ ਜੀ?
ਥੋੜੀ ਦੂਰੇ ਸੀਗਾ ਜੀ।
ਅੱਛਾ ਜੀ, ਕੀ ਨਾਮ ਸੀ ਜੀ ਇਹ ਬੱਚੇ ਦਾ ਜੀ?
ਦਮਨਪ੍ਰੀਤ ਸਿੰਘ ਸੀਗਾ ਜੀ।
ਦਮਨਪ੍ਰੀਤ ਸਿੰਘ। ਕਿਹੜੀ ਕਲਾਸ ਚ ਪੜ੍ਹਦਾ ਸੀਗਾ ਜੀ?
ਪੜ੍ਹ ਲਿਆ ਤਾਂ ਜੀ।
ਪੜ੍ਹ ਹਟਿਆ ਸੀ, ਹੁਣ ਕੀ ਕਰਦਾ ਸੀਗਾ?
ਜੌਬ ਕਰਦਾ ਸੀ।
ਅੱਛਾ ਜੀ, ਤੇ ਪਤਾ ਲੱਗਦਾ ਵੀ ਇਹ ਗੱਲ ਕਿਸ ਤਰ੍ਹਾਂ ਵਿਗੜੀ ਹੈ ਜਾਂ ਕੋਈ ਲੜਾਈ ਹੋਈ ਹੈ ਆਪਸ ਦੇ ਵਿੱਚ ਜਾਂ? ਹਾਂਜੀ।
ਕੋਈ ਲੜਾਈ ਨਹੀਂ ਹੋਈ, ਪੁੱਛ ਲਓ ਜੀ।
ਹਾਂਜੀ।
ਕੋਈ ਲੜਾਈ ਨਹੀਂ ਜੀ ਹੋਈ। ਇਹ ਜਿਵੇਂ ਸਾਡਾ ਮਤਲਬ ਪਿੰਡ ਹੈ, ਥੋੜਾ ਪਿੱਛੇ ਕਰ ਲਓ, ਜਿਵੇਂ ਸਾਡਾ ਪਿੰਡ ਹੈ, ਜਿਵੇਂ ਆਪਣਾ ਖੁੱਲੀ ਜਗ੍ਹਾ ਤੇ ਬੈਠ ਜਾਂਦੇ, ਚੌਰਾਹਾ ਹੈ, ਉੱਥੇ ਬੈਠੇ ਸੀਗੇ।
ਹਾਂਜੀ ਹਾਂ।
ਉੱਥੇ ਹੋਈ ਹੋਈ ਸੀ ਕਿਸੇ ਦੀ ਮੌਤ, ਬਜ਼ੁਰਗ ਦੀ।
ਅੱਛਾ।
ਤੇ ਜੇ ਪਿੱਛੋਂ ਬੱਚੇ ਖੇਡਦੇ ਹੁੰਦੇ ਨੇ, ਇੱਕ ਪ੍ਰਵਾਸੀ ਮਜ਼ਦੂਰਾਂ ਦੀ ਜਿਹਨੇ ਸ਼ਰਾਬ ਪੀਤੀ ਹੋਈ ਹੈ, ਤੇ ਉਹਨੇ ਜਾ ਕੇ ਬੱਚਿਆਂ ਦੇ ਵਿੱਚ ਸਾਈਕਲ ਮਾਰਿਆ ਤੇ ਉਹ ਗਾਲੀ ਗਲੋਚ ਕਰਨ ਲੱਗੇ। ਜਿਹੜੇ ਸਾਡੇ ਬੱਚੇ ਸੀ, ਉਹਨੇ ਕਹਦੇ ਵੀ ਇੱਥੇ ਗਾਲ ਨਾ ਕੱਢੋ, ਇੱਥੇ ਮੌਤ ਹੋਈ ਹੈ, ਵੀ ਆਪਣੇ ਆਪਣੇ ਘਰੇ ਚਲੇ ਜਾਓ।
ਹੂੰ। ਅੱਛਾ।
ਜਿਨ੍ਹਾਂ ਨੇ ਚਾਕੂ ਮਾਰਿਆ ਤਾਂ ਉਹ ਕਹਿੰਦੇ ਵੀ 5 ਮਿੰਟ ਰੁਕ।
ਅੱਛਾ।
ਸਾਡੇ ਬੱਚਿਆਂ ਦੇ ਹੱਥ ਦੇ ਵਿੱਚ ਜੇ ਤਾਂ ਸਾਨੂੰ ਪਤਾ ਹੁੰਦਾ ਕਿ ਲੜਾਈ ਦਾ ਮੁੱਦਾ ਕੋਈ, ਤੇ ਫਿਰ ਤਾਂ ਸਾਡੇ ਬੱਚੇ ਹਥਿਆਰ ਲੈ ਕੇ ਜਾਂਦੇ ਆ, ਕੋਈ ਡੰਡਾ ਸੋਟੀ ਲੈ ਕੇ ਜਾਂਦੇ, ਕਿਉਂਕਿ ਵੀਡੀਓ ਦੇ ਵਿੱਚ ਵੀ ਕਲੀਅਰ ਨਜ਼ਰ ਆ ਰਿਹਾ ਸਾਡੇ ਬੱਚੇ ਦੇ ਹੱਥ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਕਿ ਉਹ ਤਾਂ ਆਮ ਬੈਠੇ ਆਪਣੇ ਜਿਵੇਂ ਬੈਠੇ ਹੁੰਦੇ ਨੇ ਉਵੇਂ ਬੈਠੇ ਨੇ। ਆਉਣ ਸਾਰ ਉਹਨਾਂ ਮੁੰਡਿਆਂ ਨੇ ਵਾਰ ਕਰਤੇ ਚਾਕੂ।
ਉਹ
ਬਸ ਇੰਨੇ ਕੁ ਗੱਲ ਹੋਈ ਹੈ, ਇਸ ਤੋਂ ਉੱਪਰ ਕੋਈ ਗੱਲ ਨਹੀਂ ਕਿ ਉਹਨਾਂ ਨੇ ਕਹਿਤਾ ਵੀ ਇੱਥੇ ਜ਼ਿਆਦਾ ਨਾ ਗਾਲੀ ਗਲੋਚ ਨਾ ਕਰੋ, ਇੱਥੇ ਮੌਤ ਹੋਈ ਹੈ।
ਦੂਜਾ ਬੱਚਾ ਵੀ ਤੁਹਾਡਾ ਉਹਦਾ ਦੋਸਤ ਸੀ ਜੀ ਜਾਂ ਮਤਲਬ ਕਿ ਆ ਇਕੱਠੇ ਸੀਗੇ ਉਹ ਦੋਨੋਂ?
ਦੋਸਤ ਦੀ ਜਾਨ ਤੋਂ ਵੀ ਪਿਆਰਾ ਦੋਸਤ ਥਾ ਉਹਕਾ ਜੀ।
ਅੱਛਾ ਜੀ।
ਦੋ ਇਕੱਠੇ ਰਹਿੰਦੇ ਸੀਗੇ।
ਓਹੋ।
ਜੇ ਰੋਟੀ ਵੀ ਔਰ ਪਹਿਲੀ ਗਲਤੀ ਤਾਂ ਜੀ ਮੇਰੇ ਬੱਚਿਆਂ ਨੂੰ ਜੇ ਮੈਡਮ ਜੌਬ ਤੇ ਨਾ ਖੜਦੀ ਤਾਂ ਮੇਰਾ ਬੱਚਾ ਅੱਜ ਇੱਥੇ ਨਾ ਹੁੰਦਾ।
ਅੱਛਾ।
ਦੋਨੇ ਇਕੱਠੇ ਲੱਗੇ ਹੋਏ ਸੀ।
ਜੋਬ ਤੋਂ ਕੱਢਤਾ ਸੀ? ਹਾਂਜੀ।
ਪਹਿਲੀ ਗੱਲ ਤਾਂ ਜੀ ਕਾਨੂੰਨ ਹੀ ਮੈਨੂੰ ਸਹੀ ਨਹੀਂ ਲੱਗ ਰਿਹਾ, ਕਿਉਂਕਿ ਦੇਖੋ ਜਿਵੇਂ ਬੱਚੇ ਦੇ ਚਾਕੂ ਮਾਰਿਆ ਸੀਗਾ, ਕੋਈ ਵੀ ਬੰਦਾ ਇਹਦੀ ਹੈਲਪ ਕਰਨ ਲਈ ਤਿਆਰ ਨਹੀਂ, ਕਿਉਂ?
ਦੋਏ।
ਸਭ ਦੇ ਹੱਥ ਬੰਨੇ ਹੋਏ ਨੇ ਕਿ ਜਦੋਂ ਪੁਲਿਸ ਆਏਗੀ ਉਦੋਂ ਹੱਥ ਪਾਵਾਂਗੇ।
ਹੂੰ ਹੂੰ ਹੂੰ
ਅਗਰ ਅਜਿਹਾ ਕਾਨੂੰਨ ਨਾ ਹੋਵੇ, ਸ਼ਾਇਦ ਸਾਡੇ ਬੱਚੇ ਦੀ ਜਾਨ ਬਚ ਸਕਦੀ ਸੀਗੀ ਕਿ ਜਲਦੀ ਜਲਦੀ ਕੋਈ ਨਾ ਕੋਈ ਹਸਪੀਟਲ ਲੈ ਕੇ ਜਾਂਦਾ, ਕਿਉਂਕਿ ਲੜਾਈ ਦਾ ਮਾਮਲਾ ਸੀ, ਹਰ ਕੋਈ ਇਹ ਦੇਖ ਰਿਹਾ ਸੀ ਪੁਲਿਸ ਆਊਗੀ ਤਾਂ ਚੱਕਾਂਗੇ।
ਹੂੰ ਹੂੰ।
ਸਭ ਤੋਂ ਵੱਡੀ ਸਭ ਤੋਂ ਵੱਡਾ ਬੇਕਾਰ ਕਾਨੂੰਨ ਤਾਂ ਮੈਨੂੰ ਆਹੀ ਲੱਗਦਾ ਕਿ ਜਿਵੇਂ ਜੇਕਰ ਆਹ ਕਾਨੂੰਨ ਨਾ ਹੁੰਦਾ, ਕੋਈ ਨਾ ਕੋਈ ਤਾਂ ਇਹਦੀ ਹੈਲਪ ਕਰਦਾ, ਚੱਕ ਕੇ ਤਾਂ ਕੋਈ ਨਾ ਕੋਈ ਹਸਪੀਟਲ ਲੈ ਕੇ ਜਾਂਦਾ।
ਬੇਟੀ ਗਈ ਫਿਰ ਚੱਕਿਆ।
ਤੁਸੀਂ ਪੁੱਤ ਕਿੰਨੀ ਦੇਰ ਬਾਅਦ ਚੱਲ ਗਏ ਸੀ?
ਅਸੀਂ ਤਾਂ ਜਦ ਹੀ ਚਲੇ ਗਏ ਤੇ ਜਦ ਮੈਨੂੰ ਪਤਾ ਲੱਗਿਆ ਮੈਂ ਜਦੀ ਚਲੀ ਗਈ ਤੀ ਜੀ ਉੱਥੇ।
ਅੱਛਾ, ਤੁਹਾਡੇ ਜਾਏ ਤੋਂ ਚੱਕਿਆ ਫਿਰ?
ਹਾਂਜੀ, ਪਹਿਲਾਂ ਕਿਸੇ ਨੇ ਹੱਥ ਨਹੀਂ ਲਗਾਇਆ, ਮੈਂ ਚੱਕਣ ਲੱਗੀ ਤਾਂ ਮੇਰੇ ਇੰਨੇ ਹੱਥ ਉਹਦੀ ਬਾਂਹ ਉੱਤੇ ਗਰਦਨ 'ਚ ਚਲਿਆ ਗਿਆ।
ਅੱਛਾ।
ਹਾਂਜੀ, ਫਿਰ ਮੇਰੇ ਤੋਂ ਨਹੀਂ ਚੱਕ ਹੋ ਗਿਆ, ਫਿਰ ਮੇਰੀ ਤਾਈ ਚੱਕ ਕੇ ਲੈ ਗਈ, ਪੜੋਸਣ ਪਰ ਉਹ 'ਚ ਕੁਛ ਨਹੀਂ ਹੈਗਾ ਸੀਗਾ ਅੰਕਲ।
ਕਿੰਨੇ ਬੱਚੇ ਸੀ ਭੈਣ ਤੁਹਾਡੇ?
ਤਿੰਨ ਤੇ ਜੀ, ਇੱਕ ਇਹ ਬੇਟੀ ਸੀਗੀ।
ਹਾਂਜੀ।
ਇਹ ਤਾਂ ਛੋਟਾ ਮੁੰਡਾ ਸੀ, ਇੱਕ ਹੋਰ ਬੇਟੀ ਇੱਥੇ ਬੈਠੀ ਹੋਈ ਅੱਡੀ 11 ਕੁ ਸੀ।
ਇਹ ਸਭ ਤੋਂ ਵੱਡਾ ਸੀਗਾ ਜੀ ਇਹ ਬੱਚਾ?
ਨਹੀਂ, ਇਹ ਤਾਂ ਛੋਟਾ ਸੀਗਾ।
ਅੱਛਾ, ਇਹ ਤੋਂ ਛੋਟਾ ਸੀ। ਤੇ ਹੁਣ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਆ ਕੇ?
ਬਸ ਐਂ ਕਹਿ ਦਿੰਦੇ ਆ ਜੀ, ਇਨਸਾਫ ਦਵਾਵਾਂ, ਮਤਲਬ ਪਕੜ ਲਾਂਗੇ, ਤੁਹਾਡੇ ਪੇਸ਼ ਕਰ ਦੂੰਗੇ ਸਾਹਮਣੇ। ਤੇ ਜੇ ਇੱਕ ਪਕੜ ਲਿਆ, ਇੱਕ ਪਕੜ ਲਿਆ, ਜੇ ਪਕੜ ਲਿਆ ਉਹਨੂੰ ਮੇਰੇ ਸਾਹਮਣੇ ਕਰ ਦਿਓ।
ਹਾਂ ਹਾਂ ਹਾਂ।
ਮੇਰੀ ਇਹੀ ਮੰਗ ਹੈ ਜੀ।
ਕਹਿੰਦੇ ਇੱਕ ਪਕੜ ਲਿਆ ਪਰ ਸਾਹਮਣੇ ਕਰ ਨਹੀਂ ਰਹੇ।
ਤੇ ਲਾਸਟ ਵਾਰ ਗੱਲ ਹੁੰਦੀ ਆ ਉਹਨਾਂ ਮੁੰਡਿਆਂ ਦੇ ਕਾਤਲਾਂ ਦੀ ਗੱਲ ਹੁੰਦੀ ਆ ਜਿਹਦੇ ਨਾਲ ਫੋਨ ਤੇ ਲਾਸਟ ਵਾਰ, ਤੇ ਉਹ ਮੁੰਡਾ ਕਹਿੰਦੇ ਚੱਕਿਆ ਹੋਇਆ।
ਹਾਂਜੀ ਹਾਂ।
ਫਿਰ ਉਸ ਮੁੰਡੇ ਤੋਂ ਪੁੱਛ ਗਿੱਛ ਕਿਉਂ ਨਹੀਂ ਕੀਤੀ ਜਾਂਦੀ ਕਿ ਦੱਸ ਤੇਰੀ ਗੱਲ ਕੀ ਹੋਈ ਆ?
ਨਾਲੇ ਉਹ ਮੁੰਡਾ ਤਾਂ ਜੇ ਇੱਕ ਫੜ ਲਿਆ ਤਾਂ ਉਹ ਤਾਂ ਦੱਸ ਦੂੰਗਾ ਪੰਜ ਕਿਹੜੇ ਕਿਹੜੇ ਸੀ ਹੋਰ ਚਾਰ।
ਇਹ ਨਹੀਂ ਹੈਗਾ ਕਿ ਉਹ ਮੁੰਡਾ ਉਹਨਾਂ ਦੇ ਵਿੱਚ ਲੜਾਈ ਦੇ ਵਿੱਚ ਸੀ, ਉਹਦੇ ਨਾਲ ਜਦੋਂ ਵਾਰਦਾਤ ਕਰਕੇ ਗਏ, ਉਸ ਤੋਂ ਬਾਅਦ ਕਹਿੰਦੇ ਗੱਲ ਹੋਈ ਆ ਜੇ ਮੁੰਡਾ ਇੱਥੇ ਕੁੰਬੜੇ ਦੇ ਰਹਿਣ ਵਾਲਾ।
ਹੂੰ।
ਨਾਲੇ ਜਦੋਂ ਐਮਸੀ ਨੂੰ ਵੀ ਪਤਾ ਜੀ, ਪਤਾ ਹੀ ਹੋਏਗਾ ਵੀ ਉਹਨਾਂ ਦੇ ਬੱਚਿਆਂ ਨੇ ਲੜਾਈ ਪਾਈ, ਪਤਾ ਹੀ ਹੋਏਗਾ, ਪਿੰਡ 'ਚ ਰਹਿਣੇ ਵਾਲਿਆਂ ਨੂੰ ਪਤਾ ਹੀ ਹੁੰਦਾ।
ਹਾਂਜੀ ਹਾਂ। ਹੂੰ।
ਥੋੜ੍ਹਾ ਉਹ ਵੀ ਧਿਆਨ ਕਰ ਸਕਦਾ ਨਾ ਇਸ ਗੱਲ ਦਾ ਵੀ ਮੇਰੀ ਪੀਜੀ 'ਚ ਰੋੜੀ ਕੁੱਟਣੇ ਵਾਲਾ ਠੇਕੇਦਾਰ ਸੀਗਾ, ਉਹਨਾਂ ਦੇ ਬੱਚਿਆਂ ਨੇ ਵਾਰਦਾਤ ਕਰੀ ਹੈ, ਉਹ ਅੱਜ ਕਿੱਥੇ ਨੇ ਜੀ?
ਹਾਂਜੀ ਹਾਂ। ਹਾਂ ਹਾਂ।
ਉਹਨੂੰ ਆ ਕੇ ਗੱਲਬਾਤ ਕਰਨੀ ਚਾਹੀਦੀ ਆ।
ਪਤਾ ਲੱਗ ਗਿਆ ਕਿੱਥੇ ਰਹਿੰਦੇ ਸੀ, ਕਿਹਦੀ ਪੀਜੀ 'ਚ ਰਹਿੰਦੇ ਸੀ ਵੈਸੇ ਬੱਚੇ?
ਜੈਲਦਾਰਾਂ ਦੀ ਪੀਜੀ ਮਿਲਦੀ ਹੈ ਜੀ, ਜੈਲਦਾਰਾਂ ਦੀ ਪੀਜੀ ਮਿਲਦੀ ਹੈ ਜੀ।
ਹਾਂਜੀ। ਅੱਛਾ, ਜੈਲਦਾਰਾਂ ਦੀ ਪੀਜੀ। ਹੁਣ ਜੈਲਦਾਰ ਆਏ ਇੱਥੇ ਫਿਰ ਤੁਹਾਡੇ ਨਾਲ ਖੜੇ ਆ?
ਕਰਾ
ਹਾਂਜੀ,
ਉਹਨਾਂ ਨੇ ਅੱਗੇ ਠੇਕਾ,
ਉਹਨਾਂ ਨੇ ਅੱਗੇ ਠੇਕੇ ਤੇ ਦਿੱਤੀ ਹੋਈ ਆ।
ਤੇ ਜਿਹੜਾ ਠੇਕੇਦਾਰ ਸੀ ਉਹ ਕੀ ਕਹਿੰਦਾ ਜੀ?
ਉਹ ਪੁਲਿਸ ਕਹਿੰਦੀ ਅਰੈਸਟ ਕੀਤਾ, ਲੇਕਿਨ ਅਸੀਂ ਦੇਖਿਆ ਨਹੀਂ ਵੀ ਅਰੈਸਟ ਕੀਤਾ ਕਿ ਨਹੀਂ। ਉਹ ਤੇ ਉਹ ਅਸੀਂ ਪੁੱਛਿਆ ਕਿ ਉਹਨਾਂ ਦੇ ਪ੍ਰੂਫ ਕੀ ਨੇ, ਉਹ ਕਹਿੰਦੇ ਪ੍ਰੂਫ ਤਾਂ ਜਮ੍ਹਾਂ ਕਰਾਏ ਨਹੀਂ, ਕੋਈ ਵੈਰੀਫਿਕੇਸ਼ਨ ਨਹੀਂ ਹੋਈ। ਫਿਰ ਅਸੀਂ ਪੁੱਛਿਆ ਵੀ ਕਿਰਾਇਆ ਕਿਵੇਂ ਦਿੰਦੇ, ਕਹਿੰਦੇ ਗੂਗਲ ਪੇ ਕਰਦੇ ਸੀਗੇ। ਜੇ ਗੂਗਲ ਪੇ ਕਰਦੇ ਸੀ, ਅਕਾਊਂਟ ਜਰੀਏ ਤਾਂ ਪਤਾ ਚੱਲ ਜਾਂਦਾ ਬੰਦਾ ਕਿੱਥੋਂ ਦਾ, ਅਕਾਊਂਟ ਤਾਂ ਦੱਸਦਾ ਹੈ
ਹਾਂ, ਫੇਰ ਤਾਂ ਨੰਬਰ ਵੀ ਪਤਾ ਲੱਗ ਜਾਣਾ। ਹਾਂਜੀ ਹਾਂ।
ਕਿਹੜੇ ਬੈਂਕ ਦਾ ਅਕਾਊਂਟ।
ਉਹਨੇ ਕਿਹਨੂੰ ਕਿਹਨੂੰ ਕਾਲਾਂ ਕੀਤੀਆਂ ਵੀ ਉਸੇ ਨੰਬਰ ਤੋਂ, ਗੂਗਲ ਪੇ ਵਾਲੇ ਤੋਂ, ਸਭ ਕੁਝ ਪਤਾ ਲੱਗ ਜਾਂਦਾ।
ਜਦੋਂ ਖੁਦ ਕਿਰਾਇਆ ਗੂਗਲ ਪੇ ਕਰ ਰਿਹਾ, ਕਿਉਂ ਨਹੀਂ ਪਤਾ ਚੱਲੂਗਾ? ਚੱਲੂਗਾ। ਕਿਰਾਇਆ ਜਦੋਂ ਰੂਮ ਦਾ ਗੂਗਲ ਪੇ ਕਰ ਰਿਹਾ ਤਾਂ ਕਿਉਂ ਨਹੀਂ ਪਤਾ ਚੱਲੂਗਾ ਸਰ? ਸਭ ਕੁਝ ਪਤਾ ਚੱਲੂਗਾ।
ਹਾਂ। ਤੇ ਭੈਣ ਹੁਣ ਆਪਣੇ ਬੱਚੇ ਦੇ ਇਨਸਾਫ ਤੱਕ ਹੀ ਸੀਮਤ ਹੋ ਜਾਂ ਇਹ ਕਹਿੰਦੇ ਆ ਵੀ ਇਹਨਾਂ ਪਰਿਵਾਰ, ਜਿਵੇਂ ਹੁਣ ਆਵਾਜ਼ ਉੱਠੀ ਹੈ, ਇੱਕ ਲਹਿਰ ਬਣੀ ਹੈ ਵੀ ਇਹ ਬੱਚਾ ਭਾਈ ਦੀ ਇਹਦੀ ਕੁਰਬਾਨੀ ਮੰਨੋ, ਇਹਦੀ ਸ਼ਹੀਦੀ ਮੰਨੋ ਇਹਨਾਂ ਬੱਚਿਆਂ ਦੀ ਦੋਹਾਂ ਦੀ, ਤੇ ਕੀ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੱਕ ਇਨਸਾਫ ਤੱਕ ਜਾਂ ਹੋਰਾਂ ਦੇ ਬੱਚੇ ਨਾਲ ਇਸ ਤਰ੍ਹਾਂ ਹੋਣ?
ਹੋਰਾਂ ਦੇ ਬੱਚੇ ਲਈ ਸਾਡੇ ਨਾਲ ਤਾਂ ਜੋ ਬੀਤ ਗਈ ਜੀ ਬੀਤ ਗਈ ਜੀ, ਤਾਂ ਕਿ ਆਉਣ ਵਾਲੇ ਸਮੇਂ 'ਚ ਨਾ ਕਿਸੇ ਨੂੰ ਵੀ ਆਪਣੇ ਬੱਚੇ ਦੀ ਇਹ ਹਾਲਾਤ ਨਾ ਦੇਖਣੇ।
ਹੋਰਾਂ ਦੇ ਬੱਚੇ। ਤੇ ਅੱਜ ਤਾਂ ਜੀ ਮੇਰਾ ਬੱਚਾ ਮਾਰਿਆ, ਕੱਲ੍ਹ ਨੂੰ ਮੇਰੀ ਵੀ ਦੋ ਬੱਚੀਆਂ ਨੇ, ਕੋਈ ਇਹਨਾਂ ਨੂੰ ਵੀ ਹੱਥ ਪਾਊਗਾ ਜੀ। ਜੇ ਅੱਜ ਹੀ ਨਾ ਪੰਜਾਬ ਕਾ ਮਾੜਾ ਮੋਟਾ ਮਸਲਾ ਹੋ ਗਿਆ, ਅੱਗੇ ਕੱਲ੍ਹ ਨੂੰ ਮੇਰੀ ਬੇਟੀਆਂ ਬਾਹਰ ਨਿਕਲੂਗੀਆਂ, ਕੋਈ ਇਹਨਾਂ ਦੇ ਨਾਲ ਕੋਈ ਵਾਰਦਾਤ ਕਰੇ, ਮੈਂ ਕਿਹਦੀ ਮਾਂ ਨੂੰ ਮਾਂ ਕਹੂੰਗੀ?
ਹਾਂਜੀ ਜੀ। ਹੂੰ।
ਕੱਲ੍ਹ ਕਿਸੇ ਦੇ ਬੱਚੇ ਨਾਲ ਵੀ ਹੋ ਸਕਦਾ ਜੀ, ਕਿਸੇ ਦੇ
ਅੱਜ ਮੇਰਾ ਇੱਕ ਪੁੱਤ ਮਾਰਤਾ, ਕੱਲ੍ਹ ਨੂੰ ਕੋਈ ਮੇਰੇ ਬੱਚਿਆਂ ਨੂੰ ਕਰੂਗਾ ਜੀ ਮਾੜਾ ਕੰਮ, ਕੋਈ ਗੰਦੀ ਜਾਂ ਹੋਰਾਂ ਦੀਆਂ ਕਰੂਗਾ,
ਜਾਂ ਹੋਰਾਂ ਦਿਆਂ ਨੂੰ ਕਰੇਗਾ ਜੀ।
ਕਰੂਗੇ ਜੀ। ਇਹ ਤਾਂ ਇਹਨਾਂ ਦੇ ਹੌਸਲੇ ਬੁਲੰਦ ਨੇ।
ਕਰੂੰਗਾ ਪੱਕਾ।
ਤੀਜੀ ਵਾਰ, ਦੂਜੀ ਤੀਜੀ ਵਾਰਦਾਤ ਆ ਜੀ, ਦੂਜੀ ਤੀਜੀ ਵਾਰਦਾਤ ਹੈ ਜੀ।
ਮਤਲਬ ਤੁਸੀਂ ਇਹ ਚਾਹੁੰਦੇ ਹੋ ਹੁਣ ਵੀ ਭਾਈ ਮੇਰੇ ਪੁੱਤ ਇਹ ਸ਼ਹੀਦੀ ਜਾਂ ਇਹ ਕੁਰਬਾਨੀ ਵੇਸਟ ਨਾ ਜਾਵੇ।
ਹਾਂਜੀ, ਇਹ ਬੈਸਟ।
ਹਾਂਜੀ, ਪਰ ਇਹ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੇ ਲਾਲਚ ਦਿੰਦੇ ਆ ਜੀ? ਕਿਉਂਕਿ ਪ੍ਰਸ਼ਾਸਨ ਅਕਸਰ ਕਰਦਾ ਜੀ ਸਮਝੌਤੇ ਹੋ ਜਾਏ।
ਜੇਕਰ ਸਾਨੂੰ ਕੋਈ ਲਾਲਚ ਵੀ ਦਿੰਦਾ ਹੈ ਨਾ ਕਿ ਅਸੀਂ ਇੰਨੇ ਪੈਸੇ ਦੇਵਾਂਗੇ, ਅਸੀਂ ਉਹਨੂੰ ਇਹ ਕੁਐਸਚਨ ਪੁੱਟ ਕਰਾਂਗੇ, ਤੁਸੀਂ ਆਪਦੇ ਮੁੰਡੇ ਦੀ ਇੱਕ ਅੱਖ ਜਾਂ ਇੱਕ ਕਿਡਨੀ ਦੇ ਦਿਓ। ਜੇ ਸਾਨੂੰ ਕੋਈ 25 ਦੀ ਵੀ ਕਹਿੰਦਾ ਨਾ, ਅਸੀਂ ਉਹਨੂੰ 50 ਦੇਣ ਨੂੰ ਤਿਆਰ ਹਾਂ। ਜੇ ਕੋਈ ਵੀ ਲਾਲਚ ਦਿੰਦਾ, ਅਸੀਂ ਤਾਂ ਇਹੀ ਗੱਲ ਕਹਾਂਗੇ, ਆਪਦੇ ਬੱਚੇ ਦੀ ਕਿਡਨੀ ਜਾਂ ਆਪਣੇ ਬੱਚੇ ਦੀ ਇੱਕ ਅੱਖ ਹੀ ਸਾਨੂੰ ਦੇ ਦਿਓ, ਅਸੀਂ ਤੁਹਾਨੂੰ 50 ਦਿੰਦੇ ਹਾਂ। ਤੁਸੀਂ ਤਾਂ ਸਾਡੇ ਬੱਚੇ ਦੀ ਜਾਨ ਦੀ ਕੀਮਤ ਲਾ ਰਹੇ ਹੋ।
ਮਤਲਬ ਕਿ ਕੋਈ ਸਮਝੌਤਾ ਨਹੀਂ, ਕੋਈ ਕੁਛ ਨਹੀਂ, ਜਦੋਂ ਤੱਕ ਇਹ ਪ੍ਰਵਾਸੀਆਂ ਦੀ ਵੋਟਾਂ ਨਹੀਂ ਕੈਂਸਲ ਹੁੰਦੀਆਂ। ਉਹ ਕੀ ਮਤਲਬ ਕਿ ਮੰਗ ਕੀ ਹੈ ਤੁਹਾਡੀ?
ਉਹਨਾਂ ਦੀ ਸਹੂਲਤਾਂ ਬੰਦ ਹੋਣੀ ਚਾਹੀਦੀਆਂ ਜੀ। ਸਕੂਲਾਂ 'ਚ, ਕਾਲਜਾਂ 'ਚ ਸਕਾਲਰਸ਼ਿਪ ਹੋ ਗਈ ਹੈ, ਉਹਨਾਂ ਦੇ ਜੋ ਰਾਸ਼ਨ ਮਿਲਦਾ ਹੈ, ਇਹ ਸਹੂਲਤਾਂ ਬੰਦ ਹੋਣ।
ਹਾਂ।
ਇਹ ਭੁੱਖੇ ਮਰਨਗੇ, ਆਪੇ ਆਪਣੇ ਸਟੇਟ ਜਾਣਗੇ। ਉਧਰੋਂ ਕਿਉਂ ਆਏ ਨੇ? ਭੁੱਖੇ ਮਰਦੇ ਹੀ ਆਏ ਨੇ, ਇੱਥੇ ਇਹਨਾਂ ਨੂੰ ਰਾਜੇ ਬਣਾਇਆ।
ਪੰਜਾਬ ਪਹਿਲਾਂ ਵਰਗਾ ਪੰਜਾਬ ਸਾਡਾ ਹੋਣਾ ਚਾਹੀਦਾ ਜੀ, ਇੱਧਰ ਕੁੰਬੜੇ ਦਾ ਵੀ ਕੋਈ ਭਈਆ ਨਾ ਹੋਵੇ।
ਹੂੰ ਹੂੰ ਕਿਵੇਂ ਦਾ ਪੰਜਾਬ ਸੀ ਪਹਿਲਾਂ?
ਪਹਿਲਾਂ ਵਧੀਆ ਸੀਗਾ ਜੀ, ਜਾਂ ਬੇਬੇ 40 ਸਾਲ ਪਹਿਲਾਂ ਉਹ ਤਾਂ ਕੋਈ ਭਈਆ ਨਹੀਂ, ਕਿਰਾਏਦਾਰ ਰਹੇ, ਕੋਈ ਪੰਜਾਬੀ ਰਹੇ, ਭਈਆ ਨਾ ਕੋਈ,
ਅੱਛਾ। ਹੂੰ ਹੂੰ
ਯੂਪੀ ਬਿਹਾਰ ਨਾ ਰਹੇ ਜੀ।
ਇਹ ਸਾਹਿਬਜ਼ਾਦਿਆਂ ਦੀ ਧਰਤੀ ਹੈ ਜੀ ਮੋਹਾਲੀ, ਇੱਥੇ ਬਈਆ ਵਸੂਗਾ।
ਤੇ ਇਹ ਜਿਹੜੇ ਲੋਕ ਤੁਹਾਡੇ ਲਈ ਆਏ ਹੋਏ ਆ ਭੈਣ, ਇਹ ਸਾਰੇ ਤੁਹਾਡੇ ਹੱਕ ਦੇ ਵਿੱਚ ਔਰ ਤੁਹਾਡੇ ਬੇਟੇ ਦਾ ਵੀ ਇਨਸਾਫ ਮੰਗ ਰਹੇ, ਇਹ ਵੀ ਕਹਿੰਦੇ ਵੀ ਹੋਰਾਂ ਦੇ ਨਾਲ ਵੀ ਇਸ ਤਰ੍ਹਾਂ ਨਾ ਹੋਵੇ। ਇਹਨਾਂ ਨੂੰ ਮੰਨਦੇ ਹੋ ਵੀ ਇਹ ਸਹੀ ਹੈ ਜਾਂ ਇਹ ਵੀ ਰਾਜਨੀਤੀ ਵਾਲੇ ਲੋਕ ਇੱਥੇ ਆਉਂਦੇ ਜਿਹੜੇ?
ਅਸੀਂ ਰਾਜਨੀਤੀ 'ਚ ਪੈਣਾ ਨਹੀਂ ਚਾਹੁੰਦੇ ਜੀ, ਅਸੀਂ ਸਿਰਫ ਇਨਸਾਫ ਮੰਗਦੇ ਹਾਂ।
ਤੁਸੀਂ ਚਾਚੀ ਹੋ ਉਹਦੀ
ਚਾਚੀ ਤਾਂ ਜੀ ਮੈਨੂੰ ਕਦੇ ਕਿਹਾ ਹੀ ਨਹੀਂ, ਮਾਸੀ ਕਹਿੰਦੇ ਸੀ।
ਇਹ ਮਾਸੀ ਹੈ ਜੀ, ਮੇਰੇ ਮਾਮੇ ਦੀ ਧੀਆਂ ਨੇ, ਪਰ ਵਿਆਹੀ ਵੀ ਚਾਚੇ ਨੂੰ ਹੀ ਹੈ।
ਅੱਛਾ,
ਆਓ ਇਹਦਾ ਚਾਚਾ ਦੂਆ, ਇਹ ਜਵਾਈ ਹੈ ਜੀ, ਕੁੜੀ ਦਾ ਪ੍ਰਾਹੁਣਾ ਔਰ ਹੀ ਖੜਿਆ ਸੀਗਾ ਚਾਚਾ ਇਹਦਾ।
ਠੀਕ ਹੈ ਜੀ। ਮਾਮੇ ਦੀ ਕੁੜੀ ਤੁਹਾਡੇ ਦਿਓਰ ਨੂੰ ਵਿਆਹੀ ਹੋਈ ਹੈ ਤੁਹਾਡੇ।
ਹਾਂਜੀ,
ਹਾਂਜੀ ਹਾਂ। ਤੇ ਮਾਤਾ ਜੀ, ਦੂਜੇ ਬੱਚੇ ਦੇ ਤੁਸੀਂ ਦਾਦੀ ਲੱਗਦੇ ਹੋ,
ਹਾਂਜੀ।
ਤੇ ਕੀ ਖਬਰ ਦੱਸੀ ਆ ਉਹ ਬੱਚੇ ਦੀ?
ਬੱਚੇ ਦੀ ਕੀ ਖਬਰ ਦੱਸਣੀ ਜੀ, ਮੇਰਾ ਬੱਚਾ ਵੀ ਜੀ ਬੇਟੇ ਗਲੇ ਥਾ ਜੀ, ਦੋਨੋਂ ਇਕੱਠੇ ਤੇ।
ਹਾਂਜੀ ਹਾਂ।
ਦਿਖਾਉਂਦੇ ਵੀ ਨਹੀਂ।
ਬਹੁਤਾ ਦਿਖਾਉਂਦੇ ਵੀ ਨਹੀਂ ਹੈਗੇ ਜੀ।
ਉਹ ਰੌਲਾ ਨਾ ਪੈ ਜੇ ਕਹਿੰਦੇ, ਤਾਂ ਕਰਕੇ ਉਹ ਥੋੜਾ ਜਿਹਾ ਗੁਪਤ।
ਮੈਂ ਤਾਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਜਿਹੜੇ ਵੀ ਪੰਜਾਬੀ ਨੇ ਪ੍ਰਵਾਸੀਆਂ ਨੂੰ ਆਪਣੇ ਘਰੇ ਰੋਟੀ ਬਣਾਉਣ ਲਈ ਲਾਉਂਦੇ ਨੇ ਜਾਂ ਕੁਛ, ਅੱਜ ਸਾਡੇ ਬੱਚੇ ਨਾਲ ਹੈ ਨਾ, ਜਿਹਦੇ ਘਰੇ ਰੋਟੀਆਂ ਬਣਾ ਰਹੇ ਆ, ਪਟਿਆਲੇ ਦੀ ਘਟਨਾ ਦੇਖੀ ਹੈ ਤੁਸੀਂ, ਇੱਕ ਰੋਟੀ ਬਣਾਉਣ ਵਾਲੀ ਸਾਰਿਆਂ ਨੂੰ ਜ਼ਹਿਰ ਪਾ ਗਈ ਸੀ। ਇਹ ਐਵੇਂ ਹੀ ਮਾਰਨਗੇ ਪੰਜਾਬੀਆਂ ਨੂੰ। ਜੇਕਰ ਤੁਸੀਂ ਆਪਦੇ ਘਰਾਂ ਦੇ ਵਿੱਚ ਇਹਨਾਂ ਨੂੰ ਰੋਟੀ ਬਣਾਉਣ ਲਾਓਗੇ, ਇਹਨਾਂ ਨੂੰ ਕੰਮ ਕਾਰ ਦਿਓਗੇ, ਇੱਕ ਦਿਨ ਦੇਖਣਾ ਇਹ ਪੰਜਾਬੀਆਂ ਦਾ ਵੀ ਆਹੀ ਹਾਲ ਹੋਊਗਾ ਜਿਹੜੇ ਆਪਦੇ ਘਰ ਦੇ ਵਿੱਚ ਇਹਨਾਂ ਨੂੰ ਕੰਮ ਕਾਰ ਦੇ ਰਹੇ ਨੇ।
ਉਹ ਵੀ ਮੁੰਡਾ ਹੁਣੇ ਹੁਣੇ ਸੁਨੇਹਾ ਆਇਆ ਵੀ ਉਹ ਵੀ ਮੁੰਡਾ ਪੂਰਾ ਹੋ ਗਿਆ।
ਹੂੰ
ਆ ਗਿਆ।
ਮਾ ਪ੍ਰਸ਼ਾਸਨ ਡਿਕਲੇਅਰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹ ਚਾਹੁੰਦੇ, ਉਹਨਾਂ ਦਾ ਕਹਿਣਾ ਵੀ ਇੱਥੇ ਫਿਰ ਨਹੀਂ ਦੋ ਬੋਡੀਆਂ ਆ ਜੂਗੀਆਂ ਜੀ।
ਹਾਂਜੀ,
ਵੀ ਫਿਰ ਜ਼ਿਆਦਾ ਗਾਹ ਪਊਗਾ।
ਹਾਂਜੀ।
ਹਾਂ, ਸੋ ਬਿਲਕੁਲ ਇੱਕ ਐਮਸੀ ਬੈਠੇ ਨੇ ਜੀ, ਤਾਂ ਮੇਰੀ ਬੇਨਤੀ ਹੈ ਭੈਣ ਜੀ, ਇਹ ਲੀਡਰਾਂ ਦੇ ਨਾਲ ਹੀ ਮਿਲੇ ਹੁੰਦੇ ਐਮਸੀ ਵਗੈਰਾ ਤੁਸੀਂ ਸਾਰੀ ਮਤਲਬ ਕਿ?
ਬਹੁਤ ਸਾਫ ਸੁਥਰੀ ਆ। 3 ਵਾਰ ਮੈਂ ਕਾਉਂਸਲਰ ਬਣੀ ਆਪਣੇ ਵਿਲੇਜ ਕੁੰਬੜੇ ਤੋਂ।
ਹਾਂਜੀ।
ਪਰ ਮੇਰੇ ਵਾਰਡ ਦੇ ਵਿੱਚ ਕੋਈ ਵੀ ਪ੍ਰਵਾਸੀ ਨਹੀਂ ਹੈ, ਕਿਉਂਕਿ ਨਾ ਤਾਂ ਮੈਂ ਆਧਾਰ ਕਾਰਡ ਸਾਈਨ ਕਰਦੀ ਆ, ਨਾ ਮੈਂ ਕਦੇ ਵੋਟਰ ਕਾਰਡ ਦਾ ਕਦੇ ਉਹ ਕਰਿਆ। ਮੈਨੂੰ ਖੁਦ ਪੰਜਾਬੀਆਂ ਨੇ ਬਣਾਇਆ, ਕਿਉਂਕਿ ਮੇਰਾ ਵਾਰਡ ਪੈਂਦਾ 28 ਨੰਬਰ ਵਾਰਡ ਪੈਂਦਾ, ਸਾਡੇ ਪਿੰਡ ਦੇ ਵਿੱਚ 4 ਐਮਸੀ ਆ।
ਅੱਛਾ ਜੀ।
ਹਾਂ, ਕੋਈ ਪ੍ਰਵਾਸੀ ਨਹੀਂ ਤੁਹਾਨੂੰ ਦਿਖੂਗਾ, ਮਤਲਬ ਸਾਰੇ ਸਾਡੇ ਮੇਰੇ ਵਾਰਡ ਦੇ ਵਿੱਚ ਸਾਰੇ ਪੰਜਾਬੀ ਆ, ਕਿਉਂਕਿ ਮੈਂ ਉਹਨਾਂ ਦਾ ਕਦੇ ਰਾਸ਼ਨ ਕਾਰਡ ਨਹੀਂ। ਹੁਣ ਮੈਨੂੰ 4-5 ਦਿਨ ਹੋ ਗਏ ਮੈਂ ਸੈਂਟਰ ਖੋਲ੍ਹਿਆ, ਇਹਨਾਂ ਦੀ ਬੇਟੀ ਵੀ ਬੈਠੀ ਆ ਮੇਰੇ ਕੋਲ, ਕਿਉਂਕਿ ਇਹਨੂੰ ਵੀ ਮੈਂ ਉਹ ਕੀਤਾ। ਸਾਰੇ ਮੇਰੇ ਕੋਲ ਪ੍ਰਵਾਸੀ ਆਏ, ਮੈਂ ਕਿਹਾ ਵੀ ਤੁਹਾਡੇ ਲਈ ਮੇਰੇ ਸੈਂਟਰ ਦੇ ਵਿੱਚ ਕੁਛ ਨਹੀਂ ਹੈਗਾ, ਠੀਕ ਹੈ। ਮੈਂ ਜੇ ਰੱਖਣੀ ਹੈ ਲੇਡੀਜ਼ ਤਾਂ ਮੈਂ ਪੰਜਾਬਣਾਂ ਹੀ ਰੱਖਣੀ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਸੀਂ ਕਿਰਾਏ ਤੇ ਕਮਰੇ ਚਾੜੇ ਹੋਏ ਜੀ, ਉੱਥੇ ਕੌਣ ਹੈ?
ਸਰ, ਉਹਨਾਂ ਦੀ ਇੱਕ ਵੀ ਵੋਟ ਨਹੀਂ ਕਦੇ ਬਣਾਈ ਵੀ। ਵੋਟਾਂ ਨਾਲ ਤਾਂ, ਪ੍ਰਵਾਸੀਆਂ ਦੀ ਵੋਟਾਂ ਨਾਲ ਤਾਂ ਮੈਂ ਜਿੱਤੀ ਨਹੀਂ ਕਦੇ, ਠੀਕ ਹੈ। ਪਰ ਮੇਰੇ ਵਾਰਡ ਦੇ ਵਿੱਚ ਪ੍ਰਵਾਸੀ ਬਹੁਤ ਜ਼ਿਆਦਾ ਘੱਟ ਹੈ, ਹੈ ਹੀ ਨਹੀਂ। ਐਕਚੁਅਲੀ ਇਦਾਂ ਦੀ ਗੱਲ ਹੋਈ ਵੀ ਆ ਸਰ, ਸਾਡੇ ਪਿੰਡ ਦੇ ਵਿੱਚ ਜਿਹੜਾ 26 ਨੰਬਰ ਵਾਰਡ ਆ, 27 ਨੰਬਰ ਵਾਰਡ ਆ, 28, ਮਤਲਬ ਇਦਾਂ ਦੇ ਵਾਰਡ ਆ, ਉਹਨਾਂ ਦਾ ਸਾਰਾ ਜਿਹੜਾ ਸਾਡੇ ਪਿੰਡ ਵਾਲੇ ਆ ਉਹ ਛੱਡ ਛੱਡ ਕੇ ਨਿਕਲ ਗਏ ਉੱਥੇ ਤੇ, ਠੀਕ ਹੈ। ਉੱਥੇ ਕੋਈ ਰਹਿੰਦਾ ਹੀ ਨਹੀਂ ਸਾਡਾ ਪੰਜਾਬੀ ਸਾਰੇ।
ਜਿਨ੍ਹਾਂ ਨੇ ਵੋਟਾਂ ਬਣਵਾਈਆਂ, ਜਿਹੜੇ ਐਮਸੀਆਂ ਨੇ ਜਾਂ ਜਿਨ੍ਹਾਂ ਨੇ ਵੀ ਲੀਡਰ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕੀਤਾ ਜੀ ਫਿਰ ਕਦੇ?
ਨਹੀਂ, ਅਸੀਂ ਬਥੇਰੀ ਵਾਰ ਸ਼ਿਕਾਇਤ ਕਰਦੇ ਹਾਂ, ਕੱਟੇ ਨਹੀਂ ਹੁੰਦੀਆਂ ਵੋਟਾਂ, ਵੋਟਾਂ ਹੀ ਨਹੀਂ ਕੱਟ ਹੋਈਆਂ, ਕਿਉਂਕਿ ਮੈਨੂੰ ਆਪਣੇ ਵਾਰਡ ਦੀ ਉਹ ਹੁੰਦੀ ਹੈ ਕਿ ਮੇਰਾ ਵਾਰਡ ਬਹੁਤ ਸਾਫ ਸੁਥਰਾ, ਸਫਾਈ ਹਰ ਇੱਕ ਚੀਜ਼ ਹੈ, ਕਿਉਂਕਿ ਮੇਰੇ ਵਾਰਡ ਦੇ ਵਿੱਚ ਹੀ ਰਹਿੰਦੇ ਆ।
ਆਹ ਘਟਨਾ ਤਾਂ ਤੁਹਾਡੇ ਵਾਰਡ 'ਚ ਘਟ ਗਈ ਜੀ ਫਿਰ।
ਹੈਂ?
ਘਟਨਾ ਤਾਂ ਤੁਹਾਡੇ ਵਾਰਡ 'ਚ ਹੋ ਗਈ।
ਹਾਂ, ਸਾਡੇ ਵਾਰਡ ਦੇ ਵਿੱਚ ਹੋ ਗਈ। ਮੈਂ ਇਹਨਾਂ ਦੇ ਨਾਲ 3-4 ਦਿਨਾਂ ਤੇ ਨਾਲ ਆ। ਕਈ ਕਈ ਵਿਰੋਧੀ ਬੰਦੇ ਕਹਿੰਦੇ ਆ ਐਮਸੀ ਨਹੀਂ ਆਏ, ਐਮਸੀ ਨਹੀਂ ਆਏ। ਦੇਖੋ, ਮੈਂ ਪਾਰਟੀ ਦੇ ਉੱਪਰ ਉੱਠ ਕੇ ਬੈਠੀ ਆ, ਮੈਨੂੰ ਪਿੰਡ ਵਾਲਿਆਂ ਨੇ ਬਣਾਇਆ ਨਾ, ਠੀਕ ਆ। ਮੈਨੂੰ ਪਾਰਟੀਆਂ ਨਾਲ ਕੋਈ ਉਹ ਨਹੀਂ ਹੈਗਾ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਤੁਸੀਂ?
ਆਪ ਨੂੰ ਇਹ ਕਰਦੀ ਆ।
ਆਪ ਦਾ ਵੈਸੇ ਸਵਾਦ ਲੋਕਾਂ ਨੇ ਦੇਖ ਲਿਆ ਜੀ।
ਹਾਂ।
ਤੁਸੀਂ ਵੀ ਦੇਖ ਲਿਆ ਜੀ ਵਿੱਚ?
ਹਾਂਜੀ ਹਾਂਜੀ, ਜ਼ਰੂਰ, ਠੀਕ ਹੈ। ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ, ਇੱਕ ਇਨਸਾਨੀਅਤ ਬਹੁਤ ਜ਼ਰੂਰੀ ਆ, ਇਨਸਾਫ ਮਿਲੇ ਇਹਨੂੰ।
ਤੁਸੀਂ ਪਾਰਟੀ ਨੂੰ ਸਪੋਰਟ ਕਰਦੇ, ਤੁਸੀਂ ਨਹੀਂ ਕਿਹਾ ਵੀ ਭਾਈ ਅਸੀਂ ਤਾਂ ਰੱਜ ਰੱਜ ਵੋਟਾਂ ਪਵਾਈਆਂ ਤੁਹਾਨੂੰ ਤੇ ਅੱਜ ਇਹ ਪਰਿਵਾਰ ਵਿਚਾਰਾ ਸੜਕਾਂ ਤੇ ਰੁਲ ਰਿਹਾ ਜੀ, ਸਾਰੇ ਲੋਕ ਜੀ?
ਮੇਰੀ ਗੱਲ ਸੁਣੋ, ਸਵੇਰੇ ਐਮਐਲਏ ਸਾਹਿਬ ਆਏ ਤੇ ਅਸੀਂ ਉਹਨਾਂ ਨੂੰ ਬਹੁਤ ਉਹ ਕੀਤੀ ਆ ਵੀ ਤੁਸੀਂ ਮਤਲਬ ਉਹ ਕਰੋ। ਹੁਣ ਜਿਹੜੇ ਵੀ ਆਉਂਦੇ ਆ ਆਪਣੀ ਆਪਣੀਆਂ ਰੋਟੀਆਂ ਸੇਕ ਕੇ ਚਲੇ ਜਾਂਦੇ ਆ, ਠੀਕ ਆ। ਹੁਣ ਦੇਖੋ 3 ਦਿਨ ਹੋ ਗਏ ਸਾਨੂੰ ਇੱਥੇ ਨੂੰ ਬੈਠਿਆਂ ਨੂੰ, ਐਮਐਲਏ ਸਾਹਿਬ ਵੀ ਕਹਿ ਕੇ ਗਏ ਆ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇੱਥੇ ਆ ਰਹੀ ਆ, ਕਿਉਂਕਿ ਉਹ ਤਾਂ ਸਾਰੇ ਬਾਹਰ ਚਲੇ ਗਏ, ਪੀਜੀਆਂ ਬਣਾ ਕੇ, ਵੈਰੀਫਿਕੇਸ਼ਨਾਂ ਨਹੀਂ ਹੋਈਆਂ ਵੀ ਆ, ਕਿਉਂਕਿ ਆਧਾਰ ਕਾਰਡ ਉਹਨਾਂ ਦੇ ਕੁੰਬੜੇ ਦੇ ਬਣ ਗਏ। 4 ਐਮਸੀ ਆ, ਦੇਖੋ ਦੇਖੋ ਕਿਹੜਾ ਸਾਈਨ ਕਰ ਰਿਹਾ 4 ਐਮਸੀ ਦੇ।
ਤੁਹਾਡੀ ਪਾਰਟੀ, ਤੁਹਾਡੀ ਸਰਕਾਰ ਤੇ ਵੈਰੀਫਿਕੇਸ਼ਨਾਂ ਹੋਈਆਂ ਨੇ ਜੀ, ਕਿਹਾ ਕਿ ਕਿੰਨਾ ਕਿਹਾ ਕਿਸੇ ਨੇ ਜੀ?
ਨਾ ਕਿਸੇ ਨੇ।
ਇਹ ਕਾਰਨ ਕੀ ਹੈ ਜੀ? ਮਤਲਬ ਕਿ ਲੋਕ ਸਿਰਫ ਆਪਣੇ ਕੰਮਾਂ ਲਈ, ਸਵਾਰਥ ਲਈ ਜੁੜੇ ਹੋਏ ਜੀ ਪਾਰਟੀ ਨਾਲ?
ਪੈਸੇ ਲਈ ਬਾਹਰ ਨਿਕਲ ਗਿਆ ਵਾ, ਕੋਠੀਆਂ 'ਚ ਰਹਿੰਦੇ ਆ, ਸਾਡੇ ਵਰਗੇ ਗਰੀਬ ਲੋਕ ਪਿੰਡਾਂ 'ਚ ਰਹਿ ਰਹੇ ਆ, ਕਿਉਂਕਿ ਵੈਰੀਫਿਕੇਸ਼ਨ ਨਾ ਆਧਾਰ ਕਾਰਡ ਕੋਈ ਵੀ ਉਹ ਨਹੀਂ ਹੈਗਾ। ਕਿਉਂਕਿ ਮੈਂ ਪੀਜੀ ਦੇ ਵਿੱਚ ਰਾਤ ਨੂੰ 1:30 ਵਜੇ ਗਈ ਹਾਂ, ਸਾਰਿਆਂ ਨੂੰ ਪੁੱਛਿਆ, ਠੀਕ ਆ, ਉਹ ਕਹਿੰਦੇ ਅਸੀਂ ਗੂਗਲ ਰਾਹੀਂ ਪੈਸੇ ਉਹ ਕਰ ਦਿੰਦੇ ਆ, ਸਾਡਾ ਜਿਹੜਾ ਇੱਥੇ ਦਾ ਮਾਲਕ ਹੈ ਉਹ ਬਾਹਰ ਗਿਆ ਹੋਇਆ। ਅਸੀਂ ਮਾਲਕ ਨੂੰ ਫੋਨ ਕੀਤੇ, ਕੋਈ ਉਹ ਨਹੀਂ ਹੋਈ ਹੈਗੀ।
ਜਿਹੜੇ ਪਿੰਡਾਂ ਦੇ ਹਾਲਾਤ ਹੈ ਜੀ, ਉਹਨਾਂ ਦੇ ਸਰਪੰਚਾਂ ਨੇ ਵੋਟਾਂ ਬਣਵਾ ਲਈਆਂ ਤੇ ਆਪਣੇ ਬੱਚੇ ਉਹਨਾਂ ਨੇ ਬਾਹਰ ਕੱਢ ਲਏ। ਮੇਰੇ ਖਿਆਲ ਤੁਹਾਡੇ ਬੱਚੇ ਬਾਹਰ ਹੋ ਗਏ ਹੋਣੇ ਜੱਟ ਜੀ।
ਇਹ ਮਰਨ ਨੂੰ ਰੱਖੇ ਹੋਏ ਜੀ ਇਹਨਾਂ ਦੇ ਬੱਚੇ ਮਤਲਬ ਕਿ ਜੀ?
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹੀ ਪ੍ਰੋਬਲਮ ਤੇ ਤਾਂ ਅਸੀਂ ਭੇਜੇ ਆ, ਇਹੀ ਪ੍ਰੋਬਲਮ ਤੇ ਤਾਂ ਭੇਜੇ ਆ ਅਸੀਂ ਬੱਚੇ।
ਜਾਂ ਤਾਂ ਫਿਰ ਇਹਨਾਂ ਦੇ ਵੀ ਭੇਜ ਦਿੰਦੇ ਜੀ 2-2 4-4 ਲੱਖ ਲਾ ਕੇ ਜੇ ਤੁਸੀਂ।
ਉਹਨਾਂ ਦੀ ਤਾਂ ਉਮਰ ਹੀ 16 17 ਸਾਲਾਂ ਦੀ ਹੈ।
ਜੇ ਜ਼ਿੰਮੇਵਾਰੀ ਲੈ ਹੀ ਲਈ ਜੀ।
16 ਬੈਠੇ ਆ, ਇਹ ਬੈਠੇ ਆ, ਇਹਨਾਂ ਦੇ ਪੀਜੀਆਂ ਦੀ ਪ੍ਰੋਬਲਮ ਸੀਗੀ, ਠੀਕ ਆ, ਉਹ ਅਸੀਂ ਇਹਨਾਂ ਨੂੰ ਸੋਲਵ ਕਰਕੇ ਦਿੱਤੀ ਹੈ, ਕਿਉਂਕਿ ਪੀਜੀਆਂ ਵਾਲਿਆਂ ਨੇ ਇਹਦਾ ਮਕਾਨ ਬਿਲਕੁਲ ਢਹਿ ਗਿਆ ਸੀਗਾ, ਕਿਉਂਕਿ ਜਿੱਥੇ ਮੇਰੀ ਹੈਲਪ ਦੀ ਲੋੜ ਹੈ ਮੈਂ ਇਹਨਾਂ ਦੇ ਨਾਲ ਖੜੀ ਹਾਂ।
ਇੱਕ ਗੱਲ ਬਹੁਤ ਜ਼ਰੂਰੀ ਆ। ਸੋ ਬਿਲਕੁਲ ਇਹ ਜਿਹੜਾ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਮੈਂ ਆਪਣੀ ਸਿਰਫ ਇੱਕ ਕੁਰਸੀ ਕਰਕੇ, ਆਪਣੀ ਚੌਧਰ ਕਰਕੇ ਤੁਸੀਂ ਇੰਨਾ ਕੰਮ ਖਰਾਬ ਕਰ ਦੋ ਕਿ ਦੂਜੇ ਲੋਕ ਉਹਦਾ ਖਮਿਆਜ਼ਾ ਭੁਗਤਣ, ਤੇ ਇਹ ਨਹੀਂ ਹੋਣਾ ਚਾਹੀਦਾ। ਪਰਿਵਾਰ ਨੇ ਗੱਲਬਾਤ ਕੀਤੀ ਹੈ, ਮਾਤਾ ਨੇ ਇੱਕੋ ਗੱਲ ਕਹੀ ਹੈ ਮਾਤਾ ਨੇ ਵੀ ਭਾਈ ਅਸੀਂ ਨਾ ਅੱਜ ਵਿਕੀਏ ਨਾ ਕੱਲ੍ਹ ਵਿਕੀਏ, ਇਹ ਮੇਰੇ ਪੁੱਤ ਦੇ ਇਨਸਾਫ ਦੀ ਗੱਲ ਨਹੀਂ ਹੈ, ਇਹ ਹੁਣ ਪੂਰੇ ਪੰਜਾਬੀਆਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਹੈ। ਜੋ ਪ੍ਰਵਾਸੀਆਂ ਦੀ ਗੁੰਡਾਗਰਦੀ ਹੈ ਉਸ ਤੋਂ ਪੰਜਾਬ ਨੂੰ ਰਾਹਤ ਮਿਲਣੀ ਚਾਹੀਦੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.